ਬਹੁਤ ਆਹ ਹੈ, ਬਹੁਤ ਡੂੰਗੀ ਹੈ ਯਾਰ।
ਤੂੰ ਲਾਈ ਕਿਹੜਾ?
ਥੋੜੇ ਦੋ ਰਦੇ ਹੋਰ ਲਾ ਦਾਂਗੇ ਬਸ, ਹਨਾ?
ਹੂੰ।
ਚਾਹੇ ਹਾਂ ਦੋ ਲੱਗਣਗੇ ਹੋਰ। ਹੋਰ ਭਾਊ ਠੀਕ ਹੈ? ਬਲੌਗ ਸ਼ੁਰੂ ਕਰ ਦਈਏ?
ਹਲੋ।
ਹੈ ਤੈਨੂੰ ਆਉਣਾ ਕਿੱਦਣ ਹੈ?
ਕੱਲ੍ਹ ਨੂੰ।
ਬੱਬੀ ਸੱਚੋ ਸੱਚ ਦੱਸ ਦੇ ਤੂੰ ਪਹਿਲਾਂ ਕਦ ਕੰਮ ਕਰਕੇ ਗਿਆ ਤਾਂ ਛੇ ਮਹੀਨੇ ਹੋ ਗਏ।
ਹਾਂ ਬਾਈ, ਹੋ ਗਏ ਬਾਈ।
ਇਹ ਜਦ ਤੋਂ ਆ ਦੇਖਦਾ ਲੈ ਆ ਲੈ
ਬਹੁਤ ਪਹਿਲਾਂ ਹੀ ਬਣਿਆ ਪਿਆ।
ਇਹਨੂੰ ਹਲੇ ਮੈਂ ਪਰਸੋਂ ਚੌਥੇ ਹੀ ਮੈਂ ਕੱਪੜੇ ਲੈ ਕੇ ਆਇਆ ਇਹਨੂੰ।
ਹੂੰ, ਨਵੇਂ।
ਹਾਂ ਹੁੱਡੀ ਐ ਸਿਰੇ ਦੀ ਹੈ।
ਹੂੰ। ਖੜ ਜਾ, ਸਿੱਧਾ ਖੜ, ਸਿੱਧਾ।
ਮੋਟਰ ਤੇ ਆ ਗਏ ਬਾਈ, ਪੈਰੀ ਦੀ ਪੈਰੀ ਦਾ ਦੁੱਧ, ਰੋਟੀਆਂ ਤੇ ਅੰਬਰ ਨੂੰ ਲੈ ਕੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਮੈਂ ਕਿਹਾ ਬਲੌਗ ਫਿਰ ਤੋਰੀਏ ਅੱਗੇ। ਸਵੇਰ ਸਟਾਰਟਿੰਗ ਤਾਂ ਕਰਤੀ ਦੀ। ਨਰਵੈ ਸਿੰਘ ਜੀ ਕੱਖ ਵੱਢਣ ਆਏ ਆ, ਆਪਾਂ ਅੰਬਰ ਨੂੰ ਛੱਡਦੇ ਆ ਫਾਰਮ 'ਚ। ਹਟ ਖੜ ਜਾ, ਤਾਂ ਹੀ ਤੈਨੂੰ ਰੱਖਣ ਨੂੰ ਜੀ ਨਹੀਂ ਕਰਦਾ। ਸਾਲੀ ਨੇ ਡਰਾਤੀ ਦੀ ਅੰਬਰ ਵੀ ਭੱਜ ਲਈ ਦੀ। ਲੈ ਆ ਭਜਾ ਜੱਸੇ ਇਹਨੂੰ।
ਥੋੜੀ ਆਈ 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 ਕੀ ਕਰਦੀ ਹੈ ਤੇਰਾ?
ਹਾਂ
ਆਈ ਕਰਦੀ।
ਆਹਾ ਹਾਂ ਤਿਆਰੀ। ਉਹ ਯਾਰ ਕੀ ਹੁੰਦਾ ਭਾਊ, ਇਹਨੂੰ ਮਾੜੀ ਜਿਹੀ ਰੋਟੀ ਪਾ ਦਿਆ ਕਰ ਯਾਰ ਪਹਿਲਾਂ। ਆ ਜਾ ਆ ਜਾ ਅੰਬਰ, ਅੰਬਰ
ਆ ਹੁਣ।
ਅੰਬਰ ਨੇ ਢਿੱਡ ਫੇਰ ਵਧਾ ਲਿਆ ਹਨਾ। ਪੜਾਈ ਦਾ ਅੰਬਰ
ਆ ਫਾਈ ਕਰਦੀ ਕੋਦਾ ਹਰ।
ਅੰਬਰ ਹੂੰ ਓਕੇ। ਉਹ ਕੀ ਹੁੰਦਾ ਤੈਨੂੰ, ਬਾਤੀਆਂ ਵੀ ਖੋਲ ਦੇ ਯਾਰ, ਖੋਲ ਬਾਤੀਆਂ ਖੋਲਦੀ ਆ। ਲੈ ਹੁਣ ਆ ਵੀ ਛੱਡਤੀ ਤੈਂ,
ਆਇਆ ਵੇ ਇਧਰ।
ਫਿਰ ਹੀ ਆਣ ਦੇ ਨੂੰ ਕੋਈ ਨਹੀਂ। ਉਹ ਉੱਧਰ ਜਾ, ਇੱਧਰ ਕੀ ਆ? ਆ ਕਤੀੜ ਕਿਆ ਕਰਦੀ ਐ? ਆ ਜਾਓ ਉਹ ਤੇਰੀ, ਆ ਜਾਓ ਆ ਜਾਓ ਹੁਣ। ਇੱਥੇ ਲਲਕਾਰੇ ਜੇ ਮਰੀ ਜਾਨੀ ਐ। ਆ ਕੀ ਐ ਸਾਲਾ ਤਾਰ? ਪਾਉ ਤਾਰ ਕਾਹਦੇ ਰੱਖੀ ਵਾਲੀ?
ਆ ਤਾਰੇ ਖਿੱਚ ਕੇ ਚੱਲ ਕੱਢੀ ਬਾਹਰ।
ਆਇਆ
ਇਹ ਇਧਰ ਨੂੰ ਆਈ ਜਾਂਦਾ ਹੈ।
ਆ ਜਾਓ, ਨਿਕਲਿਆ ਬਾਹਰ ਹੁਣ। ਇਹ ਬੂਟਾ ਜਾ
ਅੱਡ ਮੁੜੀ।
ਹਾਂ, ਇਹਨੂੰ ਬੰਨ ਕੇ ਰੱਖ ਇੱਕਣੇ ਵਧੀਆ। ਤਾਰ ਕੱਢ ਲਾਂਗੇ ਬਾਅਦ ਚ। ਜੈਸੇ ਛੱਡੀ ਅੰਦਰ ਇਹਨੂੰ, ਲੇਟ ਲਾ ਲੇਟ ਲਾ। ਹਾਂ ਲਓ ਬਾਈ, ਉਹ ਵੈਰੀ ਗੁੱਡ ਵੈਰੀ ਗੁੱਡ। ਚੱਲ ਪਾ ਚੱਲ ਪਾ ਚੱਲ ਪਾ, ਇੰਜੋਏ ਕਰ ਪੂਰਾ। ਹਾਂ ਆਏ ਭੱਜਿਆ ਕਰ ਆਏ, ਫੇਰ ਕਾਹਦੀਆਂ ਗੱਲਾਂ ਨੇ ਅੰਬਰ। ਬਸ ਖੜ ਗਈ। ਚੱਲ ਚੱਲ ਦੇ ਗੇੜਾ ਚੱਲ। ਹਾਂ ਸ਼ਾਬਾਸ਼ ਸ਼ਾਬਾਸ਼। ਬੰਦੇ ਬੰਦੇ ਜੱਸੇ ਨੂੰ ਲੈ ਹੈਂ, ਮੈਂ ਕਹਿੰਦਾ ਧਰਤੀ ਪੱਟਦੀ ਅੰਬਰ ਨੇ। ਤੇ ਉਹ ਤੁਸੀਂ ਵੀ ਇੱਧਰ ਆ ਗਈਆਂ। ਚਲੋ ਚਲੋ, ਇੱਧਰ ਕੋਈ ਕੰਮ ਨਹੀਂ ਤੁਹਾਡਾ। ਛੋਟੂ ਗੈਂਗ ਨੂੰ ਬੋਲਦੇ ਆ ਪਹਿਲਾਂ। ਚਲੋ ਮੁੰਨਾ, ਓਕੇ ਰਿਪੋਰਟਾਂ। ਚਲੋ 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 ਚਲੋ, ਖਾਓ ਖਾਓ ਦਾਣੇ। ਇਹਨਾਂ ਨੂੰ ਵੀ ਖੋਲ ਦਈਏ। ਆ ਜਾਓ ਭਾਈ, ਇਹਨਾਂ ਦਾ ਵੀ ਕੰਮ ਡਨ ਹੈ। ਤੇ ਅਸੀਲਾਂ ਤਾਂ ਲੱਗ ਖੋਲਣਾ ਹੈ ਨਾ, ਕਬੂਤਰਾਂ ਨੂੰ ਵੀ ਲੱਗ ਖੋਲਣਾ। ਬਸ ਚੱਲੀ ਅੰਬਰ ਨੂੰ ਲੈ ਚੱਲ। ਪਾਣੀ ਆ ਧਰ ਦੇ। ਹਾਂ, ਪਾਣੀ ਆ ਉਹ ਪਿਆ, ਧਰ ਦੇ ਇਹਨਾਂ ਨੂੰ ਇੱਧਰ। ਚੱਲ ਲੈ ਚੱਲ ਲੈ ਚੱਲ ਇਹਨੂੰ ਲੈ ਚੱਲ ਘਰ ਨੂੰ, ਆਉਣਾ ਮੈਂ। ਆ ਕਬੂਤਰਾਂ ਨੂੰ ਵੀ ਪਾਤੇ ਬਈ ਦਾਣੇ, ਤੇ ਕਬੂਤਰ ਸਾਰੇ ਸੈੱਟ ਬੈਠ ਨੇ। ਆ ਉਹ ਆਂਡੇ ਵੀ ਖਰਾਬ ਹੋ ਕੇ ਸਿੱਟਣੇ ਆ। ਆ ਵੀ ਆਂਡੇ ਧਰੀ ਬੈਠਾ, ਟੋਕਰੀਆਂ ਲੋਡ ਕਰਨੀਆਂ, ਖੁੱਡਾ ਸਾਫ਼ ਕਰਨਾ ਹੈ, ਕੰਮ ਬਹੁਤ ਨੇ। ਤੇ ਇੱਕ ਕਬੂਤਰਾ ਮਰਿਆ ਪਿਆ, ਇਹਨੂੰ ਚੱਕ ਦਈਏ। ਬਾਕੀ ਸਾਰੇ ਓਕੇ ਨੇ, ਬਸ ਜਿਹੜੇ ਦੋ ਬਿਮਾਰ ਤੇ ਉਹੀ ਨੇ ਔਖੇ ਸੀ। ਚਲੋ ਕੋਈ ਨਹੀਂ, ਤੇ ਇਹਨਾਂ ਨੂੰ ਬੰਦ ਕਰ ਦਿੰਨੇ ਆ ਹਲੇ, ਕਿਉਂਕਿ ਦਾਣੇ ਦੂਣੇ ਖਾਦੇ ਆ, ਪਾਣੀ ਇਹਨਾਂ ਦਾ ਗਰਮ ਪੀਤਾ ਹੈ ਕੋਸਾ। ਨਿਰਭੈ ਸਿੰਘ ਜੀ ਵੀ ਆ ਗਏ। ਮਿਸਤਰੀਆਂ ਨੇ ਤੁਹਾਨੂੰ ਦਿਖਾ ਦਿੰਦਾ ਕਿੰਨਾ ਕੰਮ ਕਰਤਾ ਉਰੇ। ਘੋਲਿਆ ਪਿਆ ਸਮਾਨ, ਰੋਟੀ ਖਾਣ ਗਏ ਹੋਏ ਨੇ। ਦਿਖਾਉਣਾ ਮੈਂ ਇੱਧਰ। ਹਾਂ ਬਈ, ਇੱਧਰ ਆ ਲਪਾਈ ਕਰਤੀ। ਹਾਂ ਵੀ ਅੰਬਰ ਠੀਕ ਐ? ਦੇਖੋ ਤਾਂ ਓਕੇ ਰਿਪੋਰਟ, ਖੋਲੀ ਬਣਾਤੀ ਤੇ ਕਰ ਰਹੇ ਆ ਬਾਕੀ ਸੈਟਿੰਗ। ਲੈ ਦੇਖ ਲਓ, ਬਾਕੀ ਜਿਵੇਂ ਜਿਵੇਂ ਹੋਊ ਤੁਹਾਨੂੰ ਦਿਖਾਵਾਂਗੇ। ਕਿੰਨੀ ਕਿੰਨੀ ਇੱਟਾਂ ਦੀ ਸ਼ਰਤ ਲੱਗੀ ਤੀ?
ਸੌਰੀ
ਕਿਹਦੇ ਨਾਲ ਲੱਗੀ ਤੀ?
ਨਿੰਬੂ ਵਾਲਾ ਬੋਤਲ ਦੀ।
ਬੋਤਲ ਦੀ। ਨਿੰਬੂ ਲਾ ਓਏ, ਆ ਜਾ ਗਿਣ ਫਿਰ ਭਾਈ ਇੱਟਾਂ। ਖੜ ਜਾ, ਇੱਕ ਨੇ ਗਿਣ ਲੈਨੇ ਆਪਾਂ।
ਲੈ ਲਾ।
ਲਓ ਵੀ, ਨਿੰਬੂ ਨਾਲ ਸ਼ਰਤ ਲਾਈ ਦੀ ਭਾਊ ਨੇ। ਐ
ਨੌ ਨੌ ਦੀਆਂ ਆਏ, ਦਸ ਦਸ ਥੱਲੇ ਨੇ, ਵਧੇ ਹੋਣਗੀਆਂ।
ਬੱਬੀ ਗਿਣ ਓਏ।
ਤੀਹ,
ਆਇਆ ਇੱਕ ਲਾਈਨ ਗਿਣ ਲਓ ਪਹਿਲਾਂ ਆਹ, ਇੱਕ
ਹਾਂ
ਸਤਾਈ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਦੀ ਆ, ਠੀਕ ਆ।
ਹਾਂ,
ਦੀ ਆ ਉਹ ਗਿਆਰਾਂ ਦੀ ਆ ਥੱਲੇ ਦੀ।
ਦਸ ਵੀਹ
ਥੱਲੇ ਵੀ ਫਿਰ
ਵੀਹ,
ਤੀਹ ਚਾਲੀ ਹਰਾ ਆ ਤੀਹ ਹੋ ਗਈਆਂ ਜੀ।
ਆ ਗਿਆਰਾਂ ਵਾਧੂ ਵੱਧ ਨਹੀਂ ਦੇ।
ਤੀਹ ਤੀਹ
ਹਾਂ, ਸੱਠ, ਤੀਹ, ਨੱਬੇ।
ਨੱਬੇ, ਆ ਦਸ ਤਾਂ ਉੱਪਰ ਨੇ ਓਏ।
ਉਹ ਵੱਧ ਪਾ ਲਿਆ ਸੌ ਤੋਂ ਵੀ। ਨਿੰਬੂ ਬੋਤਲ ਦਾ ਹੀਲਾ ਕਰ ਲੈ ਵੀਰੇ।
ਸੌ ਤੋਂ ਹੀ ਵੱਧ ਨੇ।
ਬੋਤਲ ਲਿਆ, ਮੂੰਹ ਸੁੱਕਣ ਲਾਤਾ ਦੇ ਇਹਦਾ ਓਏ। ਹੈ ਝੋਟਾ ਹੈ ਵੀਰੇ ਇਹ, ਝੋਟਾ, ਸਰੀਰ ਨਾ ਦੇਖ।
ਹਾਂ, ਮੈਂ ਇਹਨੂੰ ਆਹੀ ਗੱਲ ਕਹਿ ਕੇ ਹਟਿਆ, ਮੈਂ ਕਿਹਾ ਸਰੀਰ ਦੇਖ, ਮੈਂ ਇਹਨੇ ਲੈ ਆਉਣੀ ਆ।
ਹਾਂ ਹਾਂ
ਅਰੇ ਬੀਬੀ ਪਰ ਰੱਖ ਪਰ ਚੱਲਣਾ ਗਰਮੀ ਪਰ
ਹਾਂ, ਝੋਟਾ ਹੈ, ਪਰ ਸਾਹ ਨਾਲ ਸਾਹ ਨਹੀਂ ਰਲਦਾ ਹੁਣ ਇਹਦਾ।
ਲੈ ਆਇਆ।
ਹੁਣ ਪਾਰਟੀ ਕਰਨੀ ਪੈਣੀ ਆ ਭਾਈ।
ਮਾਰ ਥੱਲੇ ਜਾਣ ਦੇ ਮਾੜੀ ਗਿੱਲੀ।
ਹੂੰ। ਇਹ ਚ ਦੇਖ ਲੈ ਬਸ।
ਵੀ ਠੀਕ ਬੈਠੇ ਆ ਸਾਰੇ ਆਂਡਿਆਂ ਤੇ ਬੈਠਾ ਕੋਈ ਕਿ ਨਹੀਂ? ਹਾਂ, ਬੈਠੀ ਹੈ ਕਬੂਤਰੀ। ਠੀਕ ਹੈ ਕਬੂਤਰ ਸਾਰੇ। ਕੱਲ੍ਹ ਨੂੰ ਇਹਨੂੰ ਕੱਟ ਕਰਕੇ ਬਾਹਰ ਛੱਡਾਂਗੇ।
ਹਾਂ।
ਪਾਣੀ ਵੀ ਤਾਜ਼ਾ ਪਾਇਆ ਹੈ।
ਹੂੰ ਸੁਣਾਈ
ਦਾਣੇ ਖਾ ਗਿਆ, ਥੋੜੇ ਜਿਹੇ ਬਚੇ ਆ। ਟਰੇ ਕੱਢੇ ਦੇ ਬਾਹਰ, ਸਾਫ਼ ਕਰ ਲਾਂਗੇ। ਟਰੇ ਕੱਢ ਲਾ। ਇੱਧਰ ਵੀ ਲੱਗੇ ਹੋਏ ਆ ਭਾਈ ਬਣਾਉਣ। ਨਾਲ ਦੀ ਨਾਲ ਹੁਣ ਬੋਲਾਂਗੇ ਕਮੈਂਟ।
ਆ ਸੰਗਲੀ ਰਾਤ ਪਾਈ ਤੋੜਦੀ।
ਹੈ ਇਹ ਨੂਰੀ ਦੇ ਬਾਈ ਦੀ ਜਿਹੜੀ
ਘੋੜੀ ਤੋੜਦੀ ਰਾਤ, ਹਾਂ ਰਾਤ ਨੰਗੀ।
ਨੂਰੀ ਟੱਪਦੀ ਹੈ ਬਹੁਤ ਹੈ। ਇੱਧਰ ਖੜੀ ਆ ਹੁਣ ਹੈਂ। ਨੂਰੀ ਆ ਇੱਧਰ ਕੱਢੀ ਹੋਈ ਹੈ ਬਾਈ ਹਲੇ, ਕਿਉਂਕਿ ਇੱਧਰ ਬਣ ਗਿਆ, ਉੱਧਰ ਬਣਾ ਰਹੇ ਆ ਤੇ ਅੰਬਰ ਉੱਧਰ ਖੜੀ ਹੈ। ਕਮੈਂਟ ਬੋਲਦੀ ਹੈ ਹੁਣ। Jassa Manjot Dhaliwal, nice video, thank you by. Jasvir Singh congrats, thank you ਵੀਰੇ। Karan Johal, H R ਚੁਤਾਲੀ ਪੀਜਨ ਕਲੱਬ। ਸਰਜੀਤ ਸਿੰਘ, ਦਿਲ ਖੁਸ਼ ਹੋ ਗਿਆ ਯਾਰ, thank you ਵੀਰੇ। ਨਾਈਸ ਵੀਡੀਓ ਭਾਜੀ, ਐਚ ਆਰ ਚੁਤਾਲੀ ਪੀਜਨ ਕਲੱਬ, thank you ਵੀਰੇ। ਮਨਜੀਤ ਵੀਰਾ ਯੂ ਐਸ ਏ ਤੋਂ, thank you ਵੀਰੇ। ਸਾਗਰ ਲਵਾਣਾ ਤੁੰਗ ਪੰਮ, good luck, congrats, thank you ਵੀਰੇ। ਸੁਰਿੰਦਰ ਸਿੰਘ ਬਿੱਟੂ, thank you ਵੀਰੇ। ਅਰਮਾਨ, ਬਹੁਤ ਵਧੀਆ, thank you ਵੀਰੇ। ਭਾਜੀ ਕਿਵੇਂ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਬੱਬੂ ਇਲੈਕਟ੍ਰੀਸ਼ੀਅਨ, ਸਤਾਰ ਤੋਂ ਮੇਟ ਕਰਾਓ। ਨਹੀਂ ਵੀਰੇ, ਹੁਣ ਈਸ਼ਾਨ ਤੋਂ ਕਰਾਵਾਂਗੇ, ਕਿਉਂਕਿ ਆਉਣ ਵਾਲਾ ਟਾਈਮ ਉਹਦਾ ਏ। ਸਾਗਰ ਲਵਾਣਾ, ਮਨਜੋਤ ਧਾਲੀਵਾਲ, ਸਾਗਰ ਲਵਾਣਾ, ਮਨਜੋਤ ਧਾਲੀਵਾਲ, ਜਸਪ੍ਰੀਤ ਟਵਾਣਾ, ਕਰਨ ਜੋਹਲ, thank you ਵੀਰੇ, ਧੰਨਵਾਦ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ।